ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ। ਉਹ ਤਾਂ ਰਸਤੇ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੇਰੇ ਮੈਨੂੰ, ਮੇਰੇ ਮੇਰੇ ਬਾ ਮੇਰੇ ਮਾਮੇ ਨੂੰ। ਆ ਮੇਰੇ ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾਂ? ਆਏ ਮੇਰਾ ਛੋਟਾ ਜਿਹਾ ਭਾਈ ਮੇਰਾ। ਆਏ ਮੇਰਾ ਪੁੱਤ ਝੋਲੀ ਚ ਪਾ ਦੋ। ਆਏ ਮੇਰਾ ਭਾਈ ਮੋੜ। ਆਏ ਮੈਂ ਹੱਥ ਜੋੜ ਦੇ ਮੇਰਾ ਪੁੱਤ।
ਇੱਕ ਪਿਓ ਜਿਸ ਦੇ ਘਰ ਦੇ ਵਿੱਚ ਜਵਾਨ ਬੱਚੇ ਸੀ, ਮੁੰਡਾ ਅਤੇ ਕੁੜੀ, ਪਤਨੀ ਵੀ ਘਰ ਦੇ ਵਿੱਚ ਸੀ। ਐਡਾ ਵੱਡਾ ਘਰ ਬਣਾਇਆ ਹੋਇਆ ਹੈ, ਫੌਜੀ ਰਹਿ ਚੁੱਕਿਆ ਉਹ, ਅਤੇ ਘਰ ਦੇ ਵਿੱਚ ਬੱਚੇ ਜੋ ਕਿ ਕਾਲਜ ਜਾਂਦੇ ਸਨ। ਇਹਨਾਂ ਬੱਚਿਆਂ ਨੂੰ ਹਰ ਗੱਲ ਦੀ ਸਮਝ ਸੀ, ਪਰ ਉਸ ਪਿਤਾ ਨੂੰ ਕਿਸੇ ਵੀ ਗੱਲ ਦੀ ਸ਼ਰਮ ਨਹੀਂ ਸੀ। ਸਭ ਕੁਝ ਹੁੰਦੇ ਹੋਏ ਵੀ ਘਰ ਦੇ ਵਿੱਚ ਉਸਨੇ ਬਾਹਰ ਨਾ ਸਿਰਫ ਨਾਜਾਇਜ਼ ਸੰਬੰਧ ਕਾਇਮ ਕੀਤੇ, ਸਗੋਂ ਇਸ ਦੇ ਚਲਦੇ ਹੀ ਘਰ ਦੇ ਵਿੱਚ ਲੜਾਈ ਝਗੜਾ ਰੱਖਦਾ ਸੀ ਅਤੇ ਸਾਰੇ ਪਰਿਵਾਰ ਨੂੰ ਕਹਿੰਦਾ ਸੀ ਕਿ ਤੁਸੀਂ ਇੱਥੋਂ ਨਿਕਲ ਜਾਵੋ। ਬੱਚਿਆਂ ਨੂੰ ਆਖਦਾ ਸੀ, ਮੈਨੂੰ ਤੁਹਾਡੀ ਮਾਂ ਪਸੰਦ ਨਹੀਂ, ਆਪਣੀ ਮਾਂ ਦੇ ਨਾਲ ਤੁਸੀਂ ਵੀ ਇੱਥੋਂ ਚਲੇ ਜਾਵੋ ਅਤੇ ਮੈਂ ਦੂਸਰਾ ਵਿਆਹ ਕਰਵਾਉਣਾ। ਜਦੋਂ ਇਸ ਗੱਲ ਦਾ ਵਿਰੋਧ ਜਵਾਨ ਮੁੰਡੇ ਨੇ ਕੀਤਾ, ਜਿਸ ਦੀ ਉਮਰ ਉੱਨੀ ਕੁ ਸਾਲ ਦੀ ਸੀ, ਨਾਮ ਅਮਨਦੀਪ ਸਿੰਘ ਸੀ, ਤਾਂ ਉਸ ਦੇ ਉੱਪਰ ਪਿਓ ਨੇ ਹਮਲਾ ਕਰ ਦਿੱਤਾ, ਵਾਰ ਕੀਤਾ, ਗੋਲੀ ਚਲਾਈ ਅਤੇ ਉਸ ਦੀ ਜਾਨ ਲੈ ਲਈ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਭੈਣ ਦਾ ਰੋ ਰੋ ਬੁਰਾ ਹਾਲ ਹੈ। ਉਸਨੇ ਆਪਣੀ ਅੱਖੀਂ ਸਭ ਕੁਝ ਦੇਖਿਆ ਅਤੇ ਉਹ ਰੋ ਰੋ ਕੇ ਹੀ ਕਹਿ ਰਹੀ ਸੀ ਕਿ ਮੇਰੇ ਪਿਓ ਨੂੰ ਫਾਂਸੀ ਦਿੱਤੀ ਜਾਵੇ, ਮੇਰੇ ਭਰਾ ਨੂੰ ਉਸਨੇ ਖਤਮ ਕਰ ਦਿੱਤਾ। ਮਾਂ ਵੀ ਝੋਲੀ ਅੱਡ ਅੱਡ ਕੇ, ਚੁੰਨੀ ਅੱਡ ਅੱਡ ਕੇ ਕਹਿ ਰਹੀ ਸੀ ਕਿ ਮੇਰਾ ਪੁੱਤ ਮੇਰੀ ਝੋਲੀ ਪਾ ਦੇਵੋ। ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਆਪਣੇ ਘਰ ਦੇ ਅੰਦਰ ਰਹਿ ਰਿਹਾ ਹੋਣਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿੱਥੇ ਨਾ ਸਵੇਰ ਦੀ ਰੋਟੀ ਕਿਸੇ ਨੇ ਖੁਸ਼ ਹੋ ਕੇ ਖਾਧੀ ਅਤੇ ਨਾ ਹੀ ਸ਼ਾਮ ਨੂੰ ਕੋਈ ਇਕੱਠੇ ਬੈਠਿਆ। ਪਿਤਾ ਦੇ ਜਿਹੜੇ ਫਰਜ਼ ਅਤੇ ਅਧਿਕਾਰ ਸੀ, ਉਹ ਉਸਨੇ ਕਦੇ ਦੇਖੇ ਹੀ ਨਹੀਂ। ਉਸਨੇ ਆਪਣੀ ਮਨਮਾਨੀਆਂ ਕੀਤੀਆਂ, ਬੱਚਿਆਂ ਦਾ ਭਵਿੱਖ ਨਹੀਂ ਸੋਚਿਆ, ਬੱਚਿਆਂ 'ਤੇ ਕੀ ਅਸਰ ਪੈਣਾ ਇਹ ਵੀ ਨਹੀਂ ਸੋਚਿਆ। ਅਤੇ ਹੁਣ ਹੱਦ ਤਾਂ ਉਦੋਂ ਹੋ ਗਈ ਜਦੋਂ ਉਸਨੇ ਆਪਣੇ ਹੀ ਮੁੰਡੇ ਦੀ ਜਾਨ ਲੈ ਲਈ, ਕਿਉਂਕਿ ਉਹ ਆਪਣੇ ਪਿਓ ਨੂੰ ਗਲਤ ਕੰਮ ਤੋਂ ਵਰਜਦਾ ਸੀ। ਇਹ ਕਲਯੁੱਗ ਹੀ ਹੈ ਜਿੱਥੇ ਇੱਕ ਬੱਚੇ ਨੂੰ ਆਪਣੇ ਪਿਓ ਨੂੰ ਸਮਝਾਉਣਾ ਪੈ ਰਿਹਾ ਹੈ ਕਿ ਕੀ ਗਲਤ ਹੈ ਅਤੇ ਕੀ ਸਹੀ, ਜਦੋਂ ਕਿ ਉਹ ਪਿਓ ਸਾਰੇ ਪਰਿਵਾਰ ਨੂੰ ਬਾਹਰ ਕੱਢ ਕੇ ਆਪਣੇ ਨਾਜਾਇਜ਼ ਸਬੰਧਾਂ ਨੂੰ ਸਿਰੇ ਚੜ੍ਹਾਉਣਾ ਚਾਹੁੰਦਾ ਸੀ। ਕਲਯੁੱਗ ਦਾ ਹੀ ਇਹ ਸਮਾਂ ਚੱਲ ਰਿਹਾ ਹੈ। ਅਤੇ ਇੱਧਰ ਦੱਸ ਦਈਏ ਕਿ ਇਹ ਘਟਨਾ ਚੀਮਾ ਮੰਡੀ ਦੇ ਵਿੱਚ ਵਾਪਰੀ ਹੈ। ਪੁੱਤ ਦੇ ਜਾਣ ਤੋਂ ਬਾਅਦ ਮਾਂ ਦਾ ਬੁਰਾ ਹਾਲ ਹੈ। ਉਹ ਦੱਸਦੀ ਹੈ ਕਿ ਇਸ ਬੰਦੇ ਨੇ ਮੇਰਾ ਕਦੇ ਕੁਝ ਸਵਾਰਿਆ ਤੱਕ ਨਹੀਂ।
ਮੇਰਾ ਵੀਰਾ, ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ।
ਕਿਉਂ ਮਾਰੀ ਆ ਕੀ?
ਹਾਏ, ਮੇਰੇ ਉਹਨੂੰ ਹੋਰ ਤੀਵੀਂ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਹ ਕਹਿੰਦਾ ਘਰੋਂ ਨਿਕਲੋ, ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ। ਉਹ ਤਾਂ ਰਸਤੇ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੇਰੇ ਮੈਨੂੰ, ਮੇਰੇ ਭਾ ਮੇਰੀ ਮੰਮੀ ਨੂੰ। ਆ ਮੇਰੇ ਭਾਈ ਨੂੰ ਮਾਰਤਾ ਪਰ ਉਹਨੇ, ਉਹਨੂੰ ਸਜ਼ਾ ਸੁਣਾ ਦੋ, ਉਹਨੂੰ ਫਾਂਸੀ ਦੇ ਦੋ। ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾ? ਆਏ ਮੇਰਾ ਛੋਟਾ ਜਿਹਾ ਭਾਈ ਮੇਰਾ, ਆਏ ਮੇਰਾ ਭਾਈ, ਆਏ ਮੇਰਾ ਭਾਈ, ਆਏ ਮੇਰਾ ਭਾਈ ਮਾਰ, ਆਏ ਮੇਰਾ ਭਾਈ ਮਾਰਤਾ, ਆਏ ਮੇਰਾ ਭਾਈ ਮਾਰਤਾ।
ਆ ਫੋਟੋ ਦਿਖਾਇਓ।
ਮੰਮੀ, ਮੰਮੀ ਆਪਣਾ ਮੁੰਡਾ ਮਾਰਤਾ, ਮੰਮੀ ਆਪਣਾ ਮੁੰਡਾ ਮਾਰਤਾ। ਭਾਈ, ਆ ਆ ਮੇਰਾ ਭਾਈ, ਆਏ ਮੇਰਾ ਭਾਈ, ਹਾਏ ਹਾਏ ਮੇਰਾ ਭਾਈ, ਹਾਏ ਮੰਮੀ, ਮੰਮੀ, ਮੈਂ ਮੰਮੀ, ਹਾਏ ਮੇਰਾ ਭਾਈ, ਹਾਏ ਮੇਰਾ ਭਾਈ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ।
ਹਾਏ ਮੇਰਾ ਪੁੱਤ ਨੂੰ ਡਰ, ਹਾਏ ਮੇਰਾ ਪੁੱਤ ਝੋਲੀ ਚ ਪਾ ਦੋ।
ਹਾਏ ਮੇਰਾ ਬਾਪ, ਹਾਏ ਮੇਰਾ ਭਾਈ ਮੋੜ ਦੋ, ਹਾਂ, ਹਾਏ ਮੇਰਾ ਵੀਰ, ਹਾਏ ਮੇਰਾ ਭਾਈ, ਹਾਏ ਮੇਰੇ ਭਾਈ ਮੋੜ ਦੋ, ਹਾਏ ਮੇਰਾ ਭਾਈ, ਹਾਏ ਮੇਰਾ ਸੋਹਣਾ ਜਿਹਾ ਵੀਰ।
ਹਾਏ ਮੈਂ ਹੱਥ ਜੋੜ ਦਿਆ, ਮੇਰਾ ਪੁੱਤ ਦੇ ਦੋ ਮੈਨੂੰ। ਹਾਏ ਮੇਰਾ ਪੁੱਤ ਦੇ ਦੋ ਮੈਨੂੰ। ਮੇਰੇ ਬਿਨਾਂ ਨਹੀਂ ਰਹਿ ਸਕਦੀ। ਹਾਏ ਮੇਰਾ ਵੀਰ।
ਹਾਂ ਮੰਮਾ, ਹਾਂ ਮੰਮਾ, ਹਾਂ।
ਦੱਸ ਨੇਹਾ, ਤੂੰ ਦੱਸ ਦੇ ਪੁੱਤ। ਨੇਹਾ, ਕਹਿਮਾ ਸਾਲ ਲੱਗਿਆ ਹੋਇਆ ਸੀ ਪਰਮਜੀਤ ਨੂੰ ਹੈ? ਪਰਮਜੀਤ, ਕਹਿਮਾ ਸਾਲ ਲੱਗਿਆ ਹੋਇਆ ਸੀ ਉਹਨੂੰ?
ਉੱਨੀਵਾਂ ਸਾਲ ਲੱਗਿਆ ਹੋਇਆ।
ਉੱਨੀਵਾਂ ਸਾਲ।
ਪੜਦਾ ਸੀਗਾ ਇਹ? ਕਿੰਨੇ ਟਾਈਮ ਤੋਂ ਚੱਲ ਰਹੀ ਕਲੇਸ਼ ਜੀ ਇਹ ਆਪਣੇ ਘਰੇ?
ਮੈਂ ਸਾਰੀ ਜ਼ਿੰਦਗੀ ਲੰਘ ਗਈ, ਇਹ ਬੰਦਾ ਨਹੀਂ ਸੁਧਰਿਆ, ਇਹ ਬੰਦੇ ਨੇ ਮੇਰਾ ਪੁੱਤ ਨੂੰ।
ਉਹ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ, ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ੍ਹ ਤਾਂ ਕੁਛ ਜ਼ਿਆਦਾ ਹੀ ਹੱਦ ਪਾਰ ਗਿਆ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਗਰ ਪੈ ਗਿਆ ਰਾਈਫਲ ਲੈ ਕੇ, ਤਾਂ ਕਿ ਜੋ ਬਾਹਰ ਬੱਚੇ ਉਹਨਾਂ ਤੋਂ ਖਹਿੜਾ ਛੁਡਾ ਕੇ ਬਾਹਰ ਨੂੰ ਭੱਜੇ ਤਾਂ ਬਾਹਰ ਭੱਜਣ ਸਾਰ ਨਿਕਲ ਕੇ ਬਾਹਰ ਹੀ ਉੱਥੇ ਗਲੀ 'ਚ ਖੜ੍ਹ ਕੇ ਫਾਇਰ ਮਾਰਿਆ। ਜੋ
ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰਹਿੰਦੀ ਸੀ?
ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ, ਉਹ ਗਲਤ ਚੱਲ ਰਹੇ ਸੀਗੇ, ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ।
ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ, ਕੀ ਕਰਦਾ ਸੀਗਾ?
ਉੱਨੀ ਸਾਲ ਦੀ ਉਮਰ ਸੀ ਜੀ, ਸਟੱਡੀ ਕਰ ਰਿਹਾ ਸੀਗਾ।
ਅੱਛਾ, ਕਿੱਥੇ ਕਰ ਪੜ੍ਹਦਾ ਸੀਗਾ ਜੀ ਇਹ?
ਇਹ ਆਪਣੇ ਭੀਖੀ ਕੋਲੇ ਕਾਲਜ 'ਚ ਜੀ।
ਅੱਛਾ ਜੀ, ਅੱਛਾ।
ਹਾਂਜੀ।
ਕੀ ਕਾਰਨ ਕੀ ਹੋਇਆ, ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਉਹਨਾਂ ਨੇ ਲਈ ਇਹਦੇ ਡੈਡੀ ਨੇ?
ਕਾਰਨ ਤਾਂ ਸਰ ਇਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ।
ਅੱਛਾ ਜੀ,
ਹਾਂਜੀ, ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਂਢ ਗੁਆਂਢ ਆ ਗਏ, ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰਾਈਫਲ ਫੜ ਲਈ, ਨਹੀਂ ਤਾਂ ਤਕਰੀਬਨ ਦੋ ਮਿੰਟ ਦੀ ਦੂਰੀ 'ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ।
ਠੀਕ ਹੈ। ਇਹ ਮ੍ਰਿਤਕ ਜਿਹੜਾ ਲੜਕਾ, ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ?
ਇਹ ਜੀ ਰਿਟਾਇਰ ਆਰਮੀ 'ਚ ਸੀਗੇ, ਹੁਣ ਆਪਣੇ ਸਤੌਜ ਉਹ 'ਚ ਊਧਮ ਸਿੰਘ ਉਹ 'ਚ ਲੱਗੇ, ਅਕੈਡਮੀ 'ਚ ਲੱਗੇ ਹੋਏ ਨੇ, ਸਿਕਿਉਰਿਟੀ ਵਾਜ ਡਿਊਟੀ ਕਰਦੇ ਨੇ।
ਅੱਛਾ ਅੱਛਾ ਜੀ।
ਇਹ ਸਾਨੂੰ ਅੱਜ ਸਵੇਰੇ ਰਵੀਨਾ ਉ- ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ ਗਿਆਰਾਂ ਵਜੇ ਕਰੀਬ, ਬੀਤੀ ਰਾਤ ਗਿਆਰਾਂ ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ ਉੱਨੀ ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ ਸਰ ਕੰਮ?
ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ।
ਅੱਛਾ, ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਧਾਰਾ ਤਹਿਤ ਸਰ ਮ- ਮੁਕ- ਮੱਦ- ਮੁਕੱਦਮਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਇੱਕ ਬੀ ਐਨ ਐਸ ਅਤੇ ਸਤਾਈ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ। ਇਹ ਦੋ ਬੱਚੇ ਸੀ, ਵੱਡੀ ਬੇਟੀ ਹੈ ਜੀ।
ਫੈਮਿਲੀ 'ਚ ਹੋਰ ਕੌਣ ਕੌਣ ਸੀ?
ਦੋ ਬੱਚੇ ਸੀ ਜੀ, ਵੱਡੀ ਬੇਟੀ ਹੈ, ਛੋਟਾ ਬੇਟਾ, ਘਰ ਵਾਲੀ ਆ ਤੇ ਫੌਜੀ ਸੀ ਗੋਪਾਲ ਸਿੰਘ।
ਠੀਕ ਹੈ।
ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗੁਆਂਢ 'ਚ ਹੀ।
ਠੀਕ ਹੈ ਜੀ।
ਉਹ ਪਹਿਲਾਂ ਵੀ ਆਪਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਠੀਕ ਹੈ।
ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ 'ਚ ਹੁੰਦਾ ਰਹਿੰਦਾ ਹੈਗਾ, ਪਰ ਉਹ ਹੈ ਹੀ ਗਲਤ ਹੈਗਾ, ਜੋ ਸਾਰਾ ਪਿੰਡ ਹੀ ਮਤਲਬ ਉਹਨੂੰ ਪਤਾ ਹੈਗਾ, ਸਾਰੇ ਪਿੰਡ ਨੂੰ।
ਠੀਕ ਹੈ। ਕੀ ਕੀ ਕ- ਕੀ ਕ- ਲੜਾਈ ਝਗੜਾ ਕਿਉਂ ਹੁੰਦਾ ਸੀਗਾ?
ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ, ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ।
ਠੀਕ ਹੈ।
ਜਦੋਂ ਕੋਈ ਗਲਤ ਹੋਵੇ ਤਾਂ ਉਹਨੂੰ ਦੂਸਰਾ ਹੀ ਵਧੀਆ ਲੱਗਦਾ ਹੈਗਾ।
ਠੀਕ ਹੈ ਜੀ।
ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ, ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ, ਪੜ੍ਹਿਆ ਲਿਖਿਆ ਸੀਗਾ ਬੱਚਾ, ਪਰ ਇਹ ਵੀ ਫੌਜ 'ਚੋਂ ਰਿਟਾਇਰਡ ਹੈਗਾ ਗਾ।
ਠੀਕ ਹੈ।
ਉਹਨੇ ਬੱਚੇ ਨੇ ਮਾੜਾ ਮੋਟਾ ਕੁਛ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ, ਡਰਿੰਕ ਕਰੀ ਹੋਈ ਸੀਗੀ, ਉਹਦੇ ਲਵੇ ਆਪਦੀ ਲਾਇਸੈਂਸੀ ਰਫ ਰਾਈਫਲ ਹੈਗੀ ਹੈਗੀ। ਤਾਂ ਉਹ ਬੱਚਾ ਚਲੋ ਬਾਹਰ ਭੱਜ ਗਿਆ, ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕਰੀ, ਤਾਂ ਉਹ ਗੁਆਂਢੀਆਂ ਦਾ ਗੇਟ ਖੁਲ੍ਹਾ ਰਿਹਾ ਸੀਗਾ, ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ, ਤਾਂ ਉਹ ਬੱਚੇ ਦੀ ਦਸ ਪੰਦਰਾਂ ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਠੀਕ। ਠੀਕ। ਕੀ ਕਰਦਾ ਸੀ ਨੌਜਵਾਨ ਜੀ ਇਹ?
ਉਹ ਪੜ੍ਹ ਰਿਹਾ ਸੀਗਾ, ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ।
ਹੋਰ ਕੌਣ ਕੌਣ ਸੀ ਪਰਿਵਾਰ 'ਚ?
ਉਹਦੀ ਸਿਸਟਰ ਹੈਗੀ, ਉਹਦੀ ਮਦਰ ਹੈਗੀ ਅਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਗਾ।
ਠੀਕ। ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨੂੰ ਜੀ?
ਉਹਨੂੰ ਦੋ ਚਾਰ ਸਾਲ ਹੀ ਹੋਏ ਨੇ ਰਿਟਾਇਰਮੈਂਟ ਹੋਈ ਨੂੰ ਜੀ।
ਅੱਛਾ।
ਹਾਂ, ਹੁਣ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਿਸੇ ਸਕੂਲ 'ਚ ਕਰਦਾ ਸੀਗਾ ਜੀ।
ਕੀ ਕਰ ਰਹੇ ਸੀ ਜੀ?
ਠੀਕ ਹੈ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਹੋਣੀ ਜੀ ਉਹਦੀ ਚਾਲੀ ਪੰਤਾਲੀ ਸਾਲ ਦੇ ਕਰੀਬ ਅਪਰੋਕਸੀਮੇਟਲੀ।
ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ ਸੀ?
ਮੁੰਡਾ ਬੀ ਏ ਕਰ ਰਿਹਾ ਸੀਗਾ ਜੀ।
ਅੱਛਾ, ਕਿਹੜੇ ਕਾਲਜ 'ਚ?
ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।